ਭਾਰਤ ਦੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਦੇ ਨਾਲ 26 ਜਨਵਰੀ ਨੂੰ ਅੰਮ੍ਰਿਤਸਰ ਦੇ ਵਿੱਚ ਤੋੜ ਭੰਨ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਉਸ ਦੇ ਮੁੱਦੇ ਨੂੰ ਲੈ ਕੇ ਪੂਰੇ ਪੰਜਾਬ ਭਰ ਦੇ ਵਿੱਚ ਕੀਤੇ ਜਾ ਰਹੇ ਨੇ ਧਰਨੇ ਪ੍ਰਦਰਸ਼ਨ। ਸ਼ਹਿਰ ਪਾਤੜਾਂ ਨੂੰ ਵੀ ਅੱਜ ਬੰਦ ਦਾ ਦਿੱਤਾ ਗਿਆ ਸੀ ਸੱਦਾ। ਉਸ ਦੇ ਮੱਦੇਨਜ਼ਰ ਪਾਤੜਾਂ ਦੇ ਭਗਤ ਸਿੰਘ ਚੌਂਕ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪ੍ਰਦਰਸ਼ਨਕਾਰੀ ਸ਼ਾਮਲ ਹੋਏ। ਉਹਨਾਂ ਵੱਲੋਂ ਬਾਜ਼ਾਰ ਨੂੰ ਵੀ ਬੰਦ ਕਰਾਇਆ ਗਿਆ। ਪਾਤੜਾਂ ਪੁਲਿਸ ਦੇ ਵੱਲੋਂ ਵੀ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ। ਤਹਿਸੀਲਦਾਰ ਪਾਤੜਾਂ ਨੂੰ ਦਿੱਤਾ ਗਿਆ ਇਹਨਾਂ ਦੇ ਵੱਲੋਂ ਮੰਗ ਪੱਤਰ। ਥਾਣਾ ਸਿਟੀ ਮੁਖੀ ਹਰਦੀਪ ਸਿੰਘ ਵਿਰਕ ਆਪਣੀ ਪੁਲਿਸ ਪਾਰਟੀ ਦੇ ਨਾਲ ਮੁਸਤੈਦ ਨਜ਼ਰ ਆਏ। ਦੇਖਤੇ ਹਾਂ ਇੱਕ ਖਾਸ ਰਿਪੋਰਟ।
ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਦੋਸ਼ੀਆਂ ਨੂੰ ਸ਼ਹਿ ਦੇਣ ਵਾਲੀ ਸਰਕਾਰ ਮੁਰਦਾਬਾਦ! ਦੋਸ਼ੀਆਂ ਨੂੰ ਗ੍ਰਿਫਤਾਰ ਕਰੋ!
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ ਤੁਹਾਡਾ?
ਮੈਂ ਡਾਕਟਰ ਜਤਿੰਦਰ ਸਿੰਘ ਮੱਟੂ।
ਸਰ, ਜਿਵੇਂ ਅੱਜ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਇਕੱਠੇ ਹੋਏ ਨੇ, ਧਰਨਾ ਪ੍ਰਦਰਸ਼ਨ ਚੱਲ ਰਿਹਾ, ਸਰ ਕਾਰਨ ਕੀ ਹੈ ਜੀ?
ਬਾਈ ਜੀ, ਅੰਮ੍ਰਿਤਸਰ ਦੇ ਵਿੱਚ 26 ਜਨਵਰੀ ਨੂੰ ਬਾਬਾ ਸਾਹਿਬ ਡਾਕਟਰ BR Ambedkar ਦੀ ਪ੍ਰਤਿਮਾ ਦਾ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੂੰ ਅਪਮਾਨ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਗਈ, ਹਥੌੜਿਆਂ ਨਾਲ ਤੋੜਿਆ ਗਿਆ ਬੁੱਤ ਨੂੰ ਔਰ ਉੱਥੇ ਭਾਰਤੀ ਸੰਵਿਧਾਨ ਨੂੰ ਸਾੜਿਆ ਗਿਆ, ਗ੍ਰੰਥ ਸਾੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਬਹੁਤ ਵੱਡੀ ਇੱਕ ਸਾਜ਼ਿਸ਼ ਹੈ ਪੰਜਾਬ ਦੇ ਮਾਹੌਲ ਨੂੰ ਨਫ਼ਰਤ ਦਾ ਬੀਜ ਬੀਜਣ ਦੀ, ਪੰਜਾਬ ਦੇ ਮਾਹੌਲ ਨੂੰ ਲਾਂਬੂ ਲਾਉਣ ਦੀ, ਦੀ ਬੇਅਦਬੀ ਕਰਨ ਦਾ ਇੱਕ ਵੱਡੀ ਵੱਡੀ ਸਾਜ਼ਿਸ਼ ਹੈ, ਕਿਉਂਕਿ ਦਰਬਾਰ ਸਾਹਿਬ ਨੂੰ ਚੁਣਿਆ ਗਿਆ। ਜਗ੍ਹਾ ਦੇਖੋ, ਦਰਬਾਰ ਸਾਹਿਬ ਉਹ ਜਗ੍ਹਾ ਜਿੱਥੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਸਾਰੀਆਂ ਜਾਤਾਂ, ਸਾਰੇ ਮਜ਼ਹਬਾਂ, ਸਾਰੇ ਧਰਮਾਂ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਹੈ ਚਾਰ ਦਰਵਾਜ਼ੇ ਰੱਖ ਕੇ। ਸੋ ਬੜੀ ਵੱਡੀ ਸਾਜ਼ਿਸ਼ ਕਿਸੇ ਧਿਰ ਦੀ ਲੱਗਦੀ ਹੈ, ਜਿਹੜੇ ਫਿਰਕਾ ਪ੍ਰਸਤੀ ਫੈਲਾਉਣਾ ਚਾਹੁੰਦੇ ਨੇ, ਜਿਹੜੇ ਪੰਜਾਬ 'ਚ ਨਫ਼ਰਤ ਦੇ ਬੀਜ ਬੀਜਣਾ ਚਾਹੁੰਦੇ ਨੇ। ਇਹਦੀ ਪੰਜਾਬ ਸਰਕਾਰ ਨੂੰ ਵੱਡੇ ਪੱਧਰ ਤੇ ਜਾਂਚ ਕਰਨੀ ਚਾਹੀਦੀ ਹੈ। ਮੇਨ ਗੱਲ ਹੈ ਕਿ ਜਗ੍ਹਾ ਹੈਰੀਟੇਜ ਸਟਰੀਟ 'ਚ ਹੋਇਆ, ਹੈਰੀਟੇਜ ਸਟਰੀਟ ਦਰਬਾਰ ਸਾਹਿਬ ਨੂੰ ਜਾ ਰਹੇ ਆ, ਉੱਥੇ ਇੰਟੈਲੀਜੈਂਸ ਕੰਮ ਕਰਦੀ ਹੈ, CID ਕੰਮ ਕਰਦੀ ਹੈ, ਸਪੈਸ਼ਲ ਸੈੱਲ ਕੰਮ ਕਰਦੇ ਨੇ। ਕੀ ਗੱਲ ਪੁਲਿਸ ਨੂੰ ਬਿਲਕੁਲ ਵੀ ਭਿਣਕ ਨਹੀਂ ਲੱਗੀ?
It means ਇਹ ਮੈਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਸਰਕਾਰ ਦਾ ਵੀ ਨਾ ਕਿਤੇ ਕਿਤੇ ਵਿੱਚ ਹੱਥ ਹੋਵੇ, ਇਹਦੀ ਵੱਡੇ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ।
ਸਰ, ਜਿਹੜਾ ਪ੍ਰਦਰਸ਼ਨ ਹੋ ਰਿਹਾ ਹੈ, ਪਾਤੜਾਂ ਹੀ ਹੋ ਰਿਹਾ ਜਾਂ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ?
ਪੂਰੇ ਪੰਜਾਬ 'ਚ ਬਾਈ ਜੀ, ਅੰਮ੍ਰਿਤਸਰ ਬੰਦ ਹੈ, ਹੁਸ਼ਿਆਰਪੁਰ ਬੰਦ ਹੈ, ਲੁਧਿਆਣਾ ਬੰਦ ਹੈ, ਜਲੰਧਰ ਬੰਦ ਹੈ। ਅੱਜ ਪਟਿਆਲੇ ਦੇ ਵਿੱਚ ਬਹੁਤ ਵੱਡਾ ਪ੍ਰਦਰਸ਼ਨ ਹੈ, ਉਹਦਾ ਹੀ ਇੱਕ ਹਿੱਸਾ ਹੈ, ਕਿਉਂਕਿ ਇਹਨਾਂ ਲੋਕਾਂ ਦੇ ਦਿਲਾਂ ਦੇ ਅੰਦਰ ਦਰਦ ਹੈ। ਇਹਨਾਂ ਲੋਕਾਂ ਨੂੰ ਦਰਦ ਇਹਨਾਂ ਦਲਦਲ ਚੋਂ ਕੱਢਣ ਲਈ ਬਾਬਾ ਸਾਹਿਬ ਨੇ ਬਹੁਤ ਵੱਡੇ ਕਾਰਜ ਕੀਤੇ ਨੇ, ਭਾਰਤੀ ਸੰਵਿਧਾਨ ਲਿਖਿਆ। ਸੋ ਅੱਜ ਉਹ ਦੁਖੀ ਲੋਕ ਇਕੱਠੇ ਹੋਏ ਨੇ ਕਿ ਸਾਡੇ ਬਾਬਾ ਸਾਹਿਬ ਦਾ ਅਪਮਾਨ ਨਹੀਂ ਸੀ ਹੋਣ ਦੇਣਾ।
ਸਰ, ਜਿਵੇਂ ਇਹ ਕਿਹਾ ਜਾ ਰਿਹਾ ਕਿ ਉਹਨੂੰ ਅਰੈਸਟ ਕਰ ਲਿਆ ਗਿਆ ਹੈ, ਗ੍ਰਿਫਤਾਰ ਕਰ ਲਿਆ ਗਿਆ ਹੈ, ਤੇ ਅੱਗੇ ਦੀ ਕਿਸ ਤਰ੍ਹਾਂ ਦੀ ਕਾਰਵਾਈ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ?
ਬੰਦਾ ਗ੍ਰਿਫਤਾਰ ਹੋ ਗਿਆ ਦੇਖੋ, ਲੇਕਿਨ ਇਹ ਬੰਦਾ ਇਕੱਲਾ ਨਹੀਂ ਹੋ ਸਕਦਾ। ਬੰਦਾ ਉੱਥੇ ਆਉਂਦਾ, ਪੌੜੀ ਲਾਉਂਦਾ, ਮਤਲਬ ਅੱਧਾ ਪੌਣਾ ਘੰਟਾ ਉੱਥੇ ਲਾ ਕੇ ਕੰਮ ਕਰਦਾ। It means ਕੋਈ ਨਾ ਕੋਈ ਉਹਦੇ ਆਲੇ ਦੁਆਲੇ ਹੋਰ ਉਹਨੂੰ ਸ਼ਕਤੀਆਂ ਜੁੜੀਆਂ ਹੋਈਆਂ ਸੀ ਉਹਨੂੰ ਸ਼ਹਿ ਦੇਣ ਵਾਸਤੇ ਜਾਂ ਉਹਨੂੰ ਪ੍ਰੋਟੈਕਟ ਕਰਨ ਵਾਸਤੇ। ਫਿਰ ਦੇਖੋ, ਅੱਗੇ ਪਿੱਛੇ ਉੱਥੇ ਪੁਲਿਸ ਹੁੰਦੀ ਹੈ, ਅੱਗੇ ਪਿੱਛੇ ਉੱਥੇ ਇੰਟੈਲੀਜੈਂਸ ਹੁੰਦੀ ਹੈ, ਅੱਗੇ ਪਿੱਛੇ ਉੱਥੇ ਸਪੈਸ਼ਲ ਸੈੱਲ ਕੰਮ ਕਰਦੇ ਨੇ, ਏਜੰਸੀਆਂ ਕੰਮ ਕਰਦੀਆਂ ਨੇ, ਲੇਕਿਨ ਕੱਲ ਉੱਥੇ ਜਮੀ ਨਹੀਂ ਕਿਸੇ ਨੂੰ ਪਤਾ ਲੱਗਿਆ 26 ਜਨਵਰੀ ਨੂੰ ਵੀ ਮਤਲਬ ਹੋਣ ਦਿੱਤਾ ਗਿਆ।
ਜਿਵੇਂ ਧਰਨਾ ਪ੍ਰਦਰਸ਼ਨ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦਾ ਆਪਣਾ ਸਮਾਂ ਰੱਖਿਆ ਗਿਆ ਜੀ?
ਇਹਨਾਂ ਦਾ ਬਾਕੀ ਸਾਰੇ ਕਲੱਬਾਂ ਦੇ ਸਾਥੀਆਂ ਦਾ ਜਿਵੇਂ ਵੀ ਇਹਨਾਂ ਨੂੰ ਹੋਏਗਾ, ਅਸੀਂ ਇੱਥੇ ਤਾਂ ਚੌਂਕ 'ਚ ਜਿਵੇਂ ਇਹਨਾਂ ਦੀ ਰਾਏ ਨਾਲ ਘੰਟਾ ਦੋ ਘੰਟਾ ਜਿੰਨਾ ਵੀ ਇਹਨਾਂ ਨੇ ਬੈਠਣਾ ਹੋਇਆ, ਕਿਉਂਕਿ ਰੋਸ ਹੈ। ਅਸੀਂ ਪਬਲਿਕ ਨੂੰ ਹੈਰਾਨ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਅਸੀਂ ਆਪਣਾ ਦੁੱਖ ਦਰਦ ਜਿਹੜਾ ਦੱਸਣਾ ਚਾਹੁੰਦੇ ਆ। ਉਹ ਜ਼ਰੂਰੀ ਨਹੀਂ ਕਿ ਸਾਰਾ ਦਿਨ ਹੀ ਅਸੀਂ ਬੈਠਣਾ, ਜਿਵੇਂ ਵੀ ਸੰਗਤ ਕਹੂਗੀ ਵੀ ਅੱਧਾ ਘੰਟਾ ਬੈਠਣਾ, ਘੰਟਾ, ਕਿਉਂਕਿ ਉਹ ਵੀ ਪਬਲਿਕ ਹੈ, ਉਹ ਵੀ ਸਾਡਾ ਹਿੱਸਾ ਆ, ਉਹ ਵੀ ਸਾਡੇ ਸਮਾਜ ਦਾ, ਸਾਡੇ ਨਾਗਰਿਕ ਨੇ ਦੇਸ਼ ਦੇ। ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਜਸਟ ਇੱਕ ਆਪਣਾ ਦੁੱਖ ਬਿਆਨ ਕਰਨਾ। ਉਹ ਤੋਂ ਬਾਅਦ ਐਸਡੀਐਮ ਜਾਂ ਜੋ ਵੀ ਇਹਨਾਂ ਦਾ ਅਥਾਰਟੀ ਦਾ ਬੰਦਾ ਆ ਕੇ ਇੱਥੋਂ ਮੰਗ ਪੱਤਰ ਲੈਣਗੇ ਤਾਂ ਅਸੀਂ ਜ਼ਰੂਰ ਆਵਾਂਗੇ।
ਸਰ, ਐਮਰਜੈਂਸੀ ਸੇਵਾਵਾਂ ਲਈ ਕੁਝ?
ਐਮਰਜੈਂਸੀ ਸੇਵਾਵਾਂ ਖੁੱਲੀਆਂ ਨੇ, ਕੋਈ ਐਮਰਜੈਂਸੀ ਸੇਵਾਵਾਂ ਨਹੀਂ ਰੋਕ ਸਕਦੇ ਅਸੀਂ।
ਤੇ ਅਸੀਂ ਦੇਖ ਰਹੇ ਹਾਂ ਕਿ ਨੌਜਵਾਨ ਵੱਡੀ ਗਿਣਤੀ 'ਚ ਇਕੱਠੇ ਹੋਏ ਨੇ, ਇਹਨਾਂ ਨੌਜਵਾਨਾਂ ਨੂੰ ਕੁਝ ਕਹਿਣਾ ਚਾਹੋਗੇ ਜੋ ਅੱਜ ਇਕੱਠੇ ਹੋਏ ਨੇ ਇੱਥੇ?
ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ, ਦੇਖੋ ਇਹ ਹੱਕ ਸੱਚ ਦੀ ਲੜਾਈ ਹੈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ ਇਕੱਲੇ ਦਲਿਤਾਂ ਲਈ, ਅਨੁਸੂਚਿਤ ਜਾਤੀਆਂ ਲਈ ਨਹੀਂ, ਪੂਰੇ ਭਾਰਤ ਦੇ ਨਾਗਰਿਕਾਂ ਲਈ ਹੱਕ ਲੈ ਕੇ ਦਿੱਤੇ ਨੇ। ਤੇ ਅੱਜ ਜਿਹੜੀ ਵੀ ਧਿਰ ਪ੍ਰੋਟੈਸਟ ਕਰਦੀ ਹੈ, ਜਿਹੜੀ ਵੀ ਧਿਰ ਆਪਣੇ ਹੱਕਾਂ ਲਈ ਲੜਦੀ ਹੈ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਕਰਕੇ ਹੀ ਲੜ ਰਹੀ ਹੈ, ਹੈ ਨਾ? ਸੋ ਇਸ ਕਰਕੇ ਮੈਂ ਇਹਨਾਂ ਨੌਜਵਾਨਾਂ ਨੂੰ ਅਪੀਲ ਕਰੂੰਗਾ ਕਿ ਬਾਬਾ ਸਾਹਿਬ ਸਾਡਾ ਸਰਮਾਇਆ ਨੇ, ਬਾਬਾ ਸਾਹਿਬ ਸਾਡਾ ਰਾਸ਼ਟਰੀ ਕੌਮ ਦਾ ਜਿਹੜਾ ਸਰਮਾਇਆ ਨੇ। ਇਹਨਾਂ ਸਾਰਿਆਂ ਨੂੰ ਬਾਬਾ ਸਾਹਿਬ ਦੇ ਪਦ ਚਿੰਨ੍ਹਾਂ ਤੇ ਚੱਲਣਾ ਚਾਹੀਦਾ, ਹੱਕ ਸੱਚ ਲਈ ਲੜਨਾ ਚਾਹੀਦਾ, ਬਰਾਬਰਤਾ ਦੀ ਗੱਲ ਕਰਨੀ ਚਾਹੀਦੀ ਹੈ।
ਬਹੁਤ ਧੰਨਵਾਦ ਸਰ।